ਤਲਵੰਡੀ ਸਾਬੋ tractormandi ਤੇ ਚਾਚਾ ਜੀ ਨੇ ਲਿਆਂਦੇ ਕੱਲ ਫਤਿਹਾਬਾਦੋਂ ਟਰੈਕਟਰ ਤੇ ਦਿਖਾਉਨੇ ਆ ਫਤਿਹਾਬਾਦ ਵਾਲੇ ਟਰੈਕਟਰ ਤੇ ਕੀ ਡਿਮਾਂਡ ਹੈ।
ਮੈਂ ਤੁਹਾਡੀ ਵੀਡੀਓ ਬਹੁਤ ਦੇਖਦਾ, ਬਹੁਤ ਦੂਰੋਂ ਆਇਆ।
ਅੱਛਾ ਜੀ, ਪਤਾ ਪਿਆ ਨਹੀਂ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਹੋ?
ਠੀਕ ਹੈ ਜੀ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਮੇਰੇ ਦੋਨੇ ਭਤੀਜੇ ਆ, ਤੇ ਬਾਈ ਬਣ ਕੇ ਥੋੜੀ ਜਿਹੀ ਹੈਲਪ ਕਰੋ ਇਹਨਾਂ ਦੀ ਯਾਰ, ਕਿ ਇਹਨੂੰ ਲਾਲਚ ਜਾ ਹੋਵੇ, ਥੋੜੇ ਚਾਰ ਵਿਊ ਆਉਣ ਲੱਗ ਜਾਣ ਵਧੀਆ।
ਠੀਕ।
ਲਾਲਚ ਦੇ ਵਿੱਚ ਇਹ ਮੇਰੇ ਨਾਲ ਫਤਿਹਾਬਾਦ ਵੀ ਜਾਂਦੇ ਹੁੰਦੇ ਆ।
ਠੀਕ।
ਠੀਕ ਹੈ, ਇਹ ਮੇਰੇ ਆਪਦੇ ਚੈਨਲ ਹੀ ਸਮਝੋ ਬਾਈ। ਤੇ ਬਾਈ ਬਣ ਕੇ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਤੇ ਇਹਨੂੰ ਜਰੂਰ ਫੋਲੋ ਕਰਿਓ। ਤੇ ਅੱਜ ਬੁੱਧਵਾਰ ਤਲਵੰਡੀ ਸਾਬੋ ਮੰਡੀ ਲੱਗੀ ਆ, ਉੱਨੀ ਮਾਰਚ ਅੱਜ ਹੈਗਾ। ਤੇ ਅੱਜ ਆਪਾਂ ਟਰੈਕਟਰ ਦਿਖਾਵਾਂਗੇ ਆਪਦੇ ਆਪਦੇ। ਸਭ ਤੋਂ ਪਹਿਲਾਂ ਬਾਈ ਚਾਰ ਸੌ ਪਚਾਸੀ ਆ, ਉੱਨੀ ਮਾਡਲ, ਉੱਨੀ ਮਾਡਲ। ਪਿਛਲੇ ਟਾਇਰ ਸੀਏਟ ਦੇ ਬਾਈ ਪਚਾਸੀ ਨੱਬੇ ਪੈਸੇ, ਮੂਹਰਲੇ ਐਮ ਆਰ ਐਫ ਦੇ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ। ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ ਬਾਈ। ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਜਾਓ। ਔਰ ਰੇਟ ਦੀ ਗੱਲ ਕਰ ਲਈਏ ਬਾਈ, ਚਾਰ ਲੱਖ ਚਾਲੀ ਹਜ਼ਾਰ ਡਿਮਾਂਡ ਆ, ਚਾਰ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ। ਬਾਕੀ ਮੌਕੇ ਤੇ ਬਾਈ ਥੋੜਾ ਬਹੁਤਾ ਮਾਨਤਾਨ ਹੋ ਜੂਗਾ। ਲੋਨ ਹੈ ਤੇ ਬਾਈ ਫੁੱਲ ਹੋ ਜੂਗਾ। ਟਰੈਕਟਰ ਕੱਟ ਲਾਂਗੇ, ਜਿੰਨੇ ਕੁ ਦਾ ਹੋਇਆ ਉਨੇ ਕੁ ਦਾ ਫਿਰ। ਠੀਕ ਹੈ ਗੱਲ ਬਾਈ। ਉਸ ਤੋਂ ਬਾਅਦ ਬਾਈ ਪੰਜ ਸੌ ਪਚੱਤਰ ਸਿੰਪਲ ਸਟੀਅਰਿੰਗ ਦੇ ਵਿੱਚ ਆ, ਸਿੰਗਲ ਕਲੱਚ ਆ, ਟਾਇਰ ਬਿਲਕੁਲ ਨਵੇਂ ਆ। ਤਿੰਨ ਪਚੱਤਰ ਡਿਮਾਂਡ ਆ, ਟਰੈਕਟਰ ਦੇਵਾਂਗੇ ਜੀ ਇੱਕੋ ਹੀ ਰੇਟ ਸਾਢੇ ਤਿੰਨ ਲੱਖ। ਡੰਡਾ ਫੱਟੀ ਨਾਲ ਆ ਜੀ, ਛਤਰੀ ਹੈ ਨਹੀਂ ਉਹਦੇ ਨਾਲ। ਠੀਕ ਹੈ ਜੀ, ਉਹਦਾ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ ਇਹਨੂੰ, ਸਾਢੇ ਤਿੰਨ ਲੱਖ ਦਾ ਦੇਵਾਂਗੇ।
ਠੀਕ।
ਉਸ ਤੋਂ ਬਾਅਦ ਆ ਗਿਆ ਜੀ ਪਚਾਨਵੇਂ ਸੌ,
ਪਚਾਨਵੇਂ ਸੌ ਮੈਚੀ।
ਦੋ ਹਜ਼ਾਰ ਅਠਾਰਾਂ ਮਾਡਲ ਆ, ਟਾਇਰ ਪਿਛਲੇ ਐਮ ਆਰ ਐਫ ਦੇ, ਮੂਹਰਲੇ ਗੁੱਡੀਅਰ ਦੇ, ਟਾਇਰ ਹੈਗੇ ਬਾਈ ਪਚਾਸੀ ਨੱਬੇ ਪੈਸੇ।
ਸਤਿ ਸ਼੍ਰੀ ਅਕਾਲ।
ਸਾਰਾ ਓਰੀਜਨਲ ਆ ਬਾਈ, ਸੀਲਡ ਟਰੈਕਟਰ ਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਇਹਦੇ। ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਜਾਓ। ਅਠਾਰਾਂ ਮਾਡਲ, ਚਾਰ ਲੱਖ ਪਚਾਸੀ ਹਜ਼ਾਰ ਡਿਮਾਂਡ ਆ ਜੀ। ਟਰੈਕਟਰ ਦੇ ਦਾਂਗੇ ਬਾਈ ਤੁਹਾਨੂੰ ਚਾਰ ਲੱਖ ਤੇ ਸੱਠ ਹਜ਼ਾਰ,
ਚਾਰ ਲੱਖ ਸੱਠ ਹਜ਼ਾਰ ਦਾ।
ਮੌਕੇ ਤੇ ਮਾਨਤਾ ਨਹੀਂ ਚੋਂ ਬਾਈ ਹੋ ਜੂਗਾ।
ਠੀਕ।
ਠੀਕ ਹੈ ਗੱਲ। ਆਹ ਟਰੈਕਟਰ ਬਾਈ ਬਹੁਤ ਸੋਹਣਾ ਟਰੈਕਟਰ ਆ, ਕਿਤੇ ਪਾਸਿਓਂ ਇਹਦੇ ਜਰ ਨਹੀਂ ਲੱਗੀ, ਕਿਸੇ ਪਾਸਿਓਂ ਗਲਿਆ ਨਹੀਂ, ਮਗਰਾੜਾਂ ਦੇ ਪਿੱਛੋਂ ਹੀ ਬਹੁਤ ਸਾਫ਼ ਆ ਟਰੈਕਟਰ ਇਹ। ਟਾਇਰ ਟੂਰ ਵਧੀਆ ਬਾਈ ਪਿਛਲੇ ਹੋ ਗਿਆ ਪੈਂਹਠ ਸੱਤਰ ਪੈਸੇ ਟਾਇਰ, ਤੇ ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ ਵੀਰੇ।
ਕਰੇ ਗੱਲ ਆ।
ਦੋ ਹਜ਼ਾਰ ਸਾਈਡ ਗੇਅਰ ਆ, ਇਹ ਡਬਲ ਕਲੱਚ ਆ, ਸਿੰਪਲ ਸਟੀਅਰਿੰਗ ਆ। ਦੋ ਪਚੱਤਰ ਡਿਮਾਂਡ ਆ, ਦੋ ਲੱਖ ਤੇ ਪੰਦਰਾਂ ਹਜ਼ਾਰ ਦਾ, ਸੌਰੀ ਮਾਫ ਕਰਨਾ, ਦੋ ਲੱਖ ਪਚਵੰਜਾ ਹਜ਼ਾਰ ਦਾ ਟਰੈਕਟਰ ਦੇਣਾ।
ਠੀਕ।
ਠੀਕ ਹੈ ਗੱਲ?
ਠੀਕ।
ਦੋ ਲੱਖ ਪਚਵੰਜਾ ਹਜ਼ਾਰ ਦਾ ਦੇਵਾਂਗੇ, ਮੌਕੇ ਤੇ ਮਾੜਾ ਮੋਟਾ ਮਾਨਤਾਨ ਹੋ ਜੂਗਾ।
ਦੋ ਲੱਖ ਪਚਵੰਜਾ ਹਜ਼ਾਰ ਦਾ। ਠੀਕ।
ਉਸ ਤੋਂ ਬਾਅਦ ਆ ਗਿਆ ਬਾਈ ਇਹ ਨੜਿਨਵੇਂ ਮਾਡਲ ਆ, ਪੰਜਾਬ ਨੰਬਰ ਆ, ਪੀ ਬੀ ਅਠਾਰਾਂ, ਬਟਾਲਾ ਨੰਬਰ ਆ। ਟਾਇਰ ਹੈਗਾ ਬਾਈ ਅੱਸੀ ਪਚਾਸੀ ਪੈਸੇ। ਗੇਅਰ ਇੰਜਨ ਓਕੇ ਆ, ਚਲਾ ਕੇ ਸਾਰੀ ਤਸੱਲੀ ਕਰਕੇ ਲੈ ਜਾਓ। ਡੰਡਾ ਫੱਟੀ ਛਤਰੀ ਨਾਲ ਆ, ਡਬਲ ਡਬਲ ਵੀਰੇ। ਦੋ ਲੱਖ ਤੇ ਪੰਦਰਾਂ ਹਜ਼ਾਰ ਡਿਮਾਂਡ ਹੈ ਜੀ, ਟਰੈਕਟਰ ਦੇ ਦਾਂਗੇ ਬਾਈ ਇੱਕ ਲੱਖ ਤੇ ਅੱਸੀ ਹਜ਼ਾਰ ਦਾ,
ਇੱਕ ਲੱਖ ਅੱਸੀ ਹਜ਼ਾਰ ਦਾ।
ਮੌਕੇ ਤੇ ਮਾੜਾ ਮੋਟਾ ਮਾਨਤਾਨ ਹੋ ਜਾਊ।
ਮੌਕੇ ਤੇ ਮਾਨਤਾਨ ਹੋਰ ਕੀਤਾ ਜਾਊਗਾ।
ਠੀਕ ਹੈ ਗੱਲ? ਉਸ ਤੋਂ ਬਾਅਦ ਦੇ ਵਿੱਚ ਆ ਗਿਆ ਉੱਨੀ ਮਾਡਲ ਸੱਤ ਸੌ ਚੁਤਾਲੀ ਵੀਰੇ, ਸਿੰਪਲ ਸਟੀਅਰਿੰਗ ਆ। ਜਿਹੜੇ ਪਾਵਰ ਕਰਾਉਣਾ ਪੱਚੀ ਵੀਹ ਹਜ਼ਾਰ ਰੁਪਇਆ ਲੱਗਦਾ ਲਗਭਗ ਵੀਰੇ ਪਾਵਰ ਕਰਾਉਣ ਤੇ। ਪਾਵਰ ਪੱਚੀ ਤੋਂ ਤੀਹ ਹਜ਼ਾਰ ਲੱਗ ਜੂ। ਇਹਦਾ ਰੇਟ ਬੋਲੂਗਾ ਪੱਚੀ ਤੀਹ ਹਜ਼ਾਰ ਲੱਖ ਨੂੰ, ਕੋਈ ਮਾੜਾ ਨਹੀਂ। ਠੀਕ ਹੈ ਗੱਲ? ਉੱਨੀ ਮਾਡਲ ਆ, ਹਰਿਆਣਾ ਨੰਬਰ ਆ, ਐਨ ਓ ਸੀ ਮੈਂ ਦੇਊਂਗਾ ਬਈ ਲੈ ਕੇ, ਬੀਮਾ ਤੁਹਾਡਾ ਹੋਊਗਾ। ਟਾਇਰ ਬਿਲਕੁਲ ਨਵੇਂ ਆ, ਡੰਡਾ ਫੱਟੀ ਛਤਰੀ ਨਾਲ ਆ। ਜਿੰਨੇ ਦਾ ਟਰੈਕਟਰ ਆ ਉਹਨੇ ਦਾ ਬਾਈ ਇਹ ਤੇ ਲੋਨ ਵੀ ਹੋ ਜੂਗਾ, ਫੁੱਲ ਲੋਨ ਵੀ ਹੋ ਜੂਗਾ,
ਠੀਕ। ਠੀਕ।
ਫੁੱਲ ਲੋਨ ਹੋ ਜੂ, ਪੁਰਾਣਾ ਕੱਟਿਆ ਜਾਊ ਇਹ।
ਠੀਕ ਹੈ।
ਇਹ ਦੇ ਦਾਂਗੇ ਟਰੈਕਟਰ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਏ ਦਾ।
ਠੀਕ।
ਉੱਨੀ ਮਾਡਲ, ਕੋਈ ਸੱਤ ਸੌ ਪੈਂਤੀ ਨਹੀਂ ਦਿੰਦਾ, ਸੱਤ ਸੌ ਪੈਂਤੀ ਵੀ ਨਹੀਂ ਦਿੰਦਾ ਬਾਈ ਕੋਈ ਇੰਨੇ ਪੈਸਿਆਂ ਦਾ। ਠੀਕ ਆ ਗੱਲ? ਉਸ ਤੋਂ ਬਾਅਦ ਦੇ ਵਿੱਚ ਆ ਗਿਆ ਬਾਈ ਸਾਡੇ ਕੋਲ ਅੱਠ ਸੌ ਪਚਵੰਜਾ, ਦੋ ਹਜ਼ਾਰ ਚੌਦਾਂ ਮਾਡਲ ਆ। ਟਾਇਰ ਬਾਈ ਬਿਲਕੁਲ ਨਵੇਂ ਆ, ਗੁੱਡੀਆਂ ਦੇ ਉੱਤੇ ਵੀ ਹਜੇ ਮਾਰਕਾ ਪਿਆ ਬਾਈ, ਮਾੜੇ ਮੋਟੇ ਵੀ ਟਾਇਰ ਪਾਏ ਆ ਟਰੈਕਟਰ ਦੇ। ਓਏ ਆਹ ਦੇਖ ਯਾਰ, ਆਹ ਲੈ। ਠੀਕ ਹੈ ਗੱਲ? ਸਾਰਾ ਰੀਜਨ ਵਾਲਾ, ਡੰਡਾ ਫੱਟੀ ਛਤਰੀ ਨਾਲ ਆ ਬਾਈ।
ਟਾਇਰਾਂ ਦਾ ਬਿੱਲ ਮਿਲੂ, ਗਰੰਟੀ ਆ ਟਾਇਰ।
ਬਿੱਲ ਤਾਂ ਦਿਸੀ ਜਾਂਦਾ ਬਾਬਾ। ਤੇ ਚਾਰ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ ਵੀਰੇ। ਕਿੰਨੇ ਦਾ ਟਰੈਕਟਰ ਆ? ਕਿੰਨੇ ਦਾ?
ਦੇ ਲੈਣਾ ਚਾਲੀ ਦਾ ਦੇ ਦੂੰ, ਪੈਂਹਠ ਲਿਖਿਆ ਹੈਗਾ।
ਲਿਖਣ ਨੂੰ ਭਾਵੇਂ ਪੰਜ ਪਾ ਦੇ, ਪੰਜ ਪੈਂਹਠ ਦੇ ਦੇ, ਕਿਹੜਾ ਬੋਲ ਪੂਗਾ।
ਹਾਂ, ਚਾਲੀ ਦਾ ਦੂੰ, ਚਾਰ ਚਾਲੀ ਦਾ।
ਜਾਇਜ਼ ਗੱਲ ਦੱਸੋ।
ਮਾਨਤਾਨ ਕਰ ਦੂੰ ਮੌਕੇ ਦਾ ਹੋਰ।
ਮੈਂ ਤਾਂ ਹੁਣੀ ਦੱਸ, ਹੁਣ ਕੀ ਕਰੇਗਾ ਹੁਣੀ ਦੱਸ।
ਤੂੰ ਦੱਸ ਕੀ ਕਹਿਣਾ ਫਿਰ?
ਚਾਰ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਜੱਸ ਨੂੰ ਆ ਵੀਰੇ, ਐਦੂ ਘੱਟ ਨਾ ਕਿਹੋ।
ਆ ਐ ਨੂੰ ਰੁਪਿਆ ਵੀ ਨਹੀਂ ਘਟਾਉਣਾ।
ਉਹ ਤਾਂ ਬਾਈ ਕੋਈ ਟੈਨਸ਼ਨ ਨਹੀਂ, ਮੂੰਹੋਂ ਮੰਗੀ ਬਾਬਾ ਮੌਤ ਨਹੀਂ ਮਿਲਦੀ।
ਕਿਉਂ ਨਹੀਂ?
ਉਹ ਸਾਹਮਣੇ ਸੜਕਾਂ ਕਦੇ ਮਰਨਾ ਫੇਰ ਵੀ ਨਹੀਂ ਮਰ ਸਕਦੇ ਆਪਾਂ, ਜਿੰਨਾ ਚਿਰ ਲਿਖੀ ਨਹੀਂ, ਜਿੰਨੀ ਲਿਖੀ ਆ ਉਨੀ ਭੁਗਤਣੀ ਪਊਗੀ।
ਬਸ ਠੀਕ ਆ। ਕੁਛ ਨਹੀਂ ਆ।
ਠੀਕ ਹੈ ਗੱਲ ਬਾਈ? ਉਸ ਤੋਂ ਬਾਅਦ ਦੇ ਵਿੱਚ ਆ ਗਿਆ ਬਾਈ ਉਨਤਾਲੀ ਉਨਤਾਲੀ ਬਾਈ ਮਾਡਲ ਆ।
ਪਰਲੇ ਵੀ ਪਾ ਦੇ।
ਠੀਕ ਹੈ ਗੱਲ? ਟਾਇਰ ਸਾਰਾ ਓਰੀਜਨਲ ਆ, ਫੁੱਲ ਲੋਨ ਹੋ ਗਏ ਤੇ ਜਿਹਨੇ ਲੈਣਾ ਬਾਈ, ਫੁੱਲ ਲੋਨ ਹੋ ਜਾਊਗਾ। ਬਾਈ ਮਾਡਲ ਆ, ਚਾਰ ਪਚੱਤਰ ਰੇਟ ਆ ਬਾਈ, ਟਰੈਕਟਰ ਦੇ ਦੇਣਗੇ ਚਾਰ ਲੱਖ ਤੇ ਚਾਲੀ ਹਜ਼ਾਰ ਰੁਪਏ ਦਾ, ਫੁੱਲ ਲੋਨ ਵੀ ਹੋ ਜੂ ਟਰੈਕਟਰ ਤੇ।
ਠੀਕ।
ਉਸ ਤੋਂ ਬਾਅਦ ਤੀਹ ਅੜਤਾਲੀ ਬਾਈ, ਬਿਲਕੁਲ ਨਵਾਂ ਟਰੈਕਟਰ ਆ, ਚਾਰ ਪੌਣੇ ਕੁ ਪੰਜ ਸੌ ਘੰਟਾ ਚੱਲਿਆ ਇਹ, ਪੰਜਾਬ ਨੰਬਰ ਆ, ਆ ਵੀ ਪੰਜਾਬ ਆ, ਇਹ ਵੀ ਪੰਜਾਬ ਆ, ਅੱਠ ਸੌ ਪਚਵੰਜਾ ਵੀ ਪੰਜਾਬ।
ਸਾਰੇ ਪੰਜਾਬ ਟਰੈਕਟਰ ਆ।
ਚਾਰ ਲੱਖ ਸੱਠ ਹਜ਼ਾਰ ਡਿਮਾਂਡ ਆ, ਟਰੈਕਟਰ ਤੀਹ ਹਜ਼ਾਰ ਰੁਪਏ ਦਾ, ਪੌਣੇ ਕੁ ਪੰਜ ਸੌ ਘੰਟਾ ਚੱਲਿਆ। ਕੋਈ ਵੀ ਟਰੈਕਟਰ ਲੈਣਾ ਹੋਵੇ ਆਪਾਂ ਨੂੰ ਫੋਨ ਕਰ ਲਿਓ। ਮੇਰਾ WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ। ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਬਾਈ, ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਦੋਸਤੋ ਕਰਦਾ।
ਸਤਿ ਸ਼੍ਰੀ ਅਕਾਲ।